ਲਗਭਗ ਉੱਨੀ ਸੌ ਪੈਂਤੀ ਤੋਂ ਚਾਲੀ ਦੇ ਟਾਈਮ ਦੇ ਵਿੱਚ ਇਹ ਜੀਪਾਂ ਆਮ ਦੇਖਣ ਨੂੰ ਮਿਲਦੀਆਂ ਸੀ। ਅੰਗਰੇਜ਼ਾਂ ਦੇ ਟਾਈਮ ਦੀਆਂ ਜੀਪਾਂ ਇਹ। ਸੌ ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਇਹ ਸੌ ਕਿਲੋਮੀਟਰ ਤੱਕ ਚੱਲਦੀ ਆ। ਲਗਭਗ ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹ ਫੁੱਲ ਚਾਰਜ ਹੋ ਜਾਂਦੀ ਆ। ਥਾਰ ਚੱਲਦੀ ਆ, ਉਹ ਦੋ ਟੂ ਵਿੰਡੋ ਆਂਦੀ ਆ, ਪਰ ਇਹ ਥ੍ਰੀ ਵਿੰਡੋ ਗੱਡੀ ਆ ਗਈ। ਇਹਦੇ ਵਿੱਚ ਕੀ ਆ, ਆਪਾਂ ਨੂੰ ਪਿੱਛੇ ਬੈਠਣ ਲਈ ਆ ਸੀਟ ਫੋਲਡ ਕਰਨ ਦੀ ਜ਼ਰੂਰਤ ਨਹੀਂ। ਇਹਦੀ ਆਹੀ ਆਪਣੀ ਜਿਹੜੀ ਟਾਕੀ ਵਿੰਡੋ ਆ, ਇਹਨੂੰ ਆਪਾਂ ਬੜੀ ਈਜੀ ਤਰੀਕੇ ਨਾਲ ਇਹਨੂੰ ਆਪਾਂ ਖੋਲ ਸਕਦੇ ਆ। ਇਹ ਦੇਖੋ, ਦੇ ਇਹਦੇ ਗੇਅਰ ਆ ਗਏ। ਅੱਗੇ ਨੂੰ ਕਰਾਂਗੇ ਤਾਂ ਫਾਰਵਰਡ ਦੇ ਵਿੱਚ ਆ ਜਾਂਦੀ ਆ। ਇਹ ਸਟਾਪ ਆ ਗਿਆ, ਇੱਥੇ ਬੈਕ ਆ ਜੂ। ਬੈਕ ਗੇਅਰ ਤੇ ਜਿੱਦਾਂ ਹੀ ਆਪਾਂ ਐਕਸੀਲੇਟਰ ਪ੍ਰੈਸ ਕਰਾਂਗੇ, ਇਕਤਾਲੀ ਦੀ ਸਪੀਡ ਤੇ ਆਪਣੀ ਜਿਹੜੀ ਜੀਪ ਹੈ, ਇਹ ਬਹੁਤ ਹੀ ਕੁਝ ਸੈਕਿੰਡ ਦੇ ਵਿੱਚ, ਵਿਦਨ ਪੰਜ ਟੂ ਸੱਤ ਸੈਕਿੰਡ ਦੇ ਵਿੱਚ ਜਿਹੜੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਦੋਸਤੋ, ਜੋ ਤੁਸੀਂ ਆਹ ਜੀਪਾਂ ਦੇਖ ਰਹੇ ਹੋ, ਬਹੁਤ ਹੀ ਸੋਹਣੀਆਂ। ਇਹ ਜੋ ਜੀਪਾਂ, ਇਹ ਆਰਮੀ ਟਾਈਪ ਜੀਪ ਆ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਇਹ ਜੀਪ ਆ, ਇਹ ਆਪਣੇ ਇੰਡੀਆ ਦੇ ਵਿੱਚ ਲਗਭਗ ਉੱਨੀ ਸੌ ਪੈਂਤੀ ਤੋਂ ਚਾਲੀ ਦੇ ਟਾਈਮ ਦੇ ਵਿੱਚ ਇਹ ਜੀਪਾਂ ਆਮ ਦੇਖਣ ਨੂੰ ਮਿਲਦੀਆਂ ਸੀ। ਅੰਗਰੇਜ਼ਾਂ ਦੇ ਟਾਈਮ ਦੀਆਂ ਜੀਪਾਂ ਇਹ। ਪਰ ਬਾਈਆਂ ਨੇ, ਬਠਿੰਡੇ ਵਾਲਿਆਂ ਨੇ, ਪਲੂਟੋ ਮੋਟਰ ਵਾਲਿਆਂ ਨੇ, ਇਹ ਬਾਈਆਂ ਨੇ ਜਿਹੜੀਆਂ ਜੀਪਾਂ ਉੱਨੀ ਸੌ ਪੰਤਾਲੀ ਚਾਲੀ ਮਾਡਲ ਆ, ਇਹ ਦੁਬਾਰਾ ਜਿਉਂਦੀਆਂ ਕਰਤੀਆਂ। ਇਹਦੇ ਵਿੱਚ ਨਵੀਂ ਟੈਕਨੋਲੋਜੀ ਬਾਈ ਜੀ ਲੈ ਕੇ ਆਏ ਆ। ਜੋ ਦੋਨੋਂ ਜੀਪਾਂ ਤੁਸੀਂ ਦੇਖ ਰਹੇ ਹੋ, ਦੋਨੋਂ ਇਲੈਕਟ੍ਰਿਕ ਜੀਪਾਂ ਆਈਆਂ। ਇਹਦੇ ਵਿੱਚ ਦੋ ਤਰ੍ਹਾਂ ਦੀ ਬੈਟਰੀ ਆਉਂਦੀ ਆ, ਇੱਕ ਨਾਰਮਲ ਬੈਟਰੀ ਆਉਂਦੀ ਆ, ਦੂਸਰੀ ਆਉਂਦੀ ਆ ਲੀਥੀਅਮ ਬੈਟਰੀ ਦੇ ਨਾਲ। ਠੀਕ ਹੈ, ਇਹਦੀ ਜਾਣਕਾਰੀ ਦਿੰਨੇ ਆ। ਫਸਟ ਆਫ ਜੇ ਆਪਾਂ ਫਰੰਟ ਦੀ ਗੱਲ ਕਰੀਏ ਤਾਂ ਬਾਈਆਂ ਨੇ ਜੋ ਇਹਦਾ ਰੈਡੀਏਟਰ ਟਾਈਪ ਕ੍ਰੋਮ ਫਿਨਿਸ਼ਿੰਗ ਦਿੱਤੀ ਆ, ਜਿਹੜੀ ਕਿ ਕਲਰ ਦੇ ਨਾਲ ਕਾਫੀ ਸੁੰਦਰ ਐਂਡ ਅਟਰੈਕਟਿਵ ਲੱਗਦੀ ਆ। ਉਸ ਤੋਂ ਬਾਅਦ ਹੈਡਲੈਂਪ ਜਿਹੜੇ ਕਾਫੀ ਵੱਡੇ ਆ ਜਾਂਦੇ ਆ, ਦੇਖਣ ਦੇ ਵਿੱਚ ਵੀ ਸੋਹਣੇ ਆ। ਬਾਕੀ ਇਹਨਾਂ ਦੀ ਜੋ ਵਿਜ਼ੀਬਿਲਟੀ ਆ, ਉਹ ਵੀ ਕਾਫੀ ਵਧੀਆ ਆ ਜਾਂਦੀ ਆ ਦੂਰ ਤੱਕ ਧੁੰਦ ਦੇ ਮੌਸਮ ਦੇ ਵਿੱਚ, ਕਿ ਆਪਾਂ ਨੂੰ ਦੇਖਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਬਾਅਦ ਜਿਹੜਾ ਇਹਦਾ ਬੰਪਰ ਆ ਜਾਂਦਾ ਗਾ, ਇਹ ਵੀ ਸਾਰਾ ਕ੍ਰੋਮ ਆ ਜਾਂਦਾ ਗਾ। ਨਾਰਮਲ ਵੀ ਤੁਸੀਂ ਕਰਵਾ ਸਕਦੇ ਹੋ ਤੇ ਕ੍ਰੋਮ ਵਾਲਾ ਵੀ ਲੈ ਲੈ ਸਕਦੇ ਹੋ। ਤੇ ਬਾਕੀ ਇਹ ਯੈਲੋ ਕਲਰ ਆ ਗਿਆ, ਇਹ ਆਰਮੀ ਕਲਰ ਦੇ ਵਿੱਚ ਆ ਜਾਂਦੀ ਆ। ਤੇ ਸਾਈਡ ਇੰਡੀਕੇਟਰ ਵੀ ਬਾਈਆਂ ਨੇ ਜਿਹੜੇ ਬੁਲਟ ਦੇ ਇੰਡੀਕੇਟਰ ਹੁੰਦੇ ਆ, ਉਹ ਸ਼ੇਪ ਦੇ ਵਿੱਚ ਇੰਡੀਕੇਟਰ ਆ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਆਹ ਹਾਰਨ ਦੇਖ ਸਕਦੇ ਹੋ, ਕਾਫੀ ਸੋਹਣੇ ਲੱਗਦੇ ਆ। ਦੂਸਰੀ ਗੱਲ ਕਿ ਇਹ ਪ੍ਰੈਸ਼ਰ ਹਾਰਨ ਆ ਜਾਂਦੇ ਆ, ਦੇਖ ਸਕਦੇ ਹੋ ਪੂਰੀ ਪ੍ਰੋਪਰ। ਇਹਦੇ ਨਾਲ ਕੀ ਇਹਦੀ ਜਿਹੜੀ ਲੁੱਕ ਆ, ਹੋਰ ਜ਼ਿਆਦਾ ਸੋਹਣੀ ਲੱਗਦੀ ਆ ਗੱਡੀ ਦੀ। ਤੇ ਜੇ ਆਪਾਂ ਟਾਇਰ ਸਾਈਜ਼ ਦੀ ਗੱਲ ਕਰੀਏ ਤੇ ਇਹਦੇ ਵਿੱਚ ਜਿਹੜੇ ਬੁਲਟ ਮੋਟਰਸਾਈਕਲ ਦੇ ਟਾਇਰ ਹੁੰਦੇ ਆ, ਉਹ ਟਾਇਰ ਬਾਈਆਂ ਨੇ ਇਹਦੇ ਵਿੱਚ ਫਿੱਟ ਕੀਤੇ ਆ। ਐਮ ਆਰ ਐਫ ਕੰਪਨੀ ਦੇ ਟਾਇਰ ਆ, alloy wheel with alloy wheel ਆ, ਸਟਾਈਲਿਸ਼ ਅਲੋਏ ਵੀਲ ਦੇ ਨਾਲ ਆ ਜਾਂਦੇ ਆ, ਟਿਊਬਲੈਸ ਟਾਇਰ ਆ। ਦੂਸਰੀ ਇਹਦੇ ਨਾਲ ਕੀ ਆ, ਸਪੇਅਰ ਵੀਲ ਵੀ ਤੁਹਾਨੂੰ ਆ ਜਾਂਦਾਗਾ। ਆਜੋ ਆਪਾਂ ਫਰੰਟ ਤੋਂ ਆਪਾਂ ਇਹਦੀ ਗੱਲ ਕਰੀਏ ਤਾਂ ਜਿਵੇਂ ਕਿ ਐਂਟਰੀ ਦੀ, ਤਾਂ ਜਿਹੜੀ ਕਿ ਇਹਦੀ ਐਂਟਰੀ ਆ, ਬੜੀ ਸੋਹਣੀ ਐਂਟਰੀ ਆ। ਤੁਸੀਂ ਇਹਦੀ ਜਿਹੜੀ ਵਿੰਡੋ ਆ, ਇਦਾਂ ਓਪਨ ਕਰਕੇ ਈਜ਼ੀਲੀ ਇਹਦੇ ਵਿੱਚ ਬੈਠ ਸਕਦੇ ਹੋ, ਈਜ਼ੀਲੀ ਤੁਸੀਂ ਇਹਦੇ ਵਿੱਚ ਉਤਰ ਸਕਦੇ ਹੋ।
ਸਟੀਅਰਿੰਗ ਦੀ ਗੱਲ ਕਰੀਏ ਤਾਂ ਸਪੋਰਟ ਸਟੀਅਰਿੰਗ ਆ ਜਾਂਦਾਗਾ, ਸਿੰਪਲ ਸਟੀਅਰਿੰਗ ਆ। ਜਿਵੇਂ ਕਿ ਇਲੈਕਟ੍ਰਿਕ ਕਾਰਾਂ ਦੇ ਵਿੱਚ ਆਮ ਜਿਹੜੀਆਂ ਵੱਡੀਆਂ ਗੱਡੀਆਂ ਅੱਠ ਤੋਂ ਨੌਂ ਲੱਖ ਵਾਲੀਆਂ ਦੇ ਵਿੱਚ ਪ੍ਰੈਸ਼ਰ ਸਟੀਅਰਿੰਗ ਆਂਦਾਗਾ, ਪਰ ਇਹਦੇ ਵਿੱਚ ਜਿਹੜਾ ਨਾਰਮਲ ਸਟੀਅਰਿੰਗ ਆ ਜਾਂਦਾਗਾ। Weight ਹਲਕਾ ਹੋਣ ਕਰਕੇ ਆਪਾਂ ਨੂੰ ਫੀਲ ਨਹੀਂ ਹੁੰਦਾ ਕਿ ਇਹ ਸਟੀਅਰਿੰਗ ਨਾਰਮਲ ਹੈ ਜਾਂ ਇਲੈਕਟ੍ਰਿਕ ਹੈ। ਉਸ ਤੋਂ ਬਾਅਦ ਇਲੈਕਟ੍ਰਿਕ ਪਲੱਸ ਆਟੋਮੈਟਿਕ ਵੀ ਆਪਾਂ ਜੀਪ ਕਹਿ ਸਕਦੇ। ਇਹਦੇ ਵਿੱਚ ਕਲੱਚ ਪੈਡਲ ਵਗੈਰਾ ਨਹੀਂ ਆਂਦਾ, ਬ੍ਰੇਕ ਪੈਡਲ ਐਂਡ ਐਕਸੀਲੇਟਰ। ਬਹੁਤ ਹੀ ਸੌਖੀ ਇਹ ਚਲਾਉਣ ਦੇ ਵਿੱਚ ਬਹੁਤ ਸੌਖਾ ਆ ਜਾਂਦਾ ਇਹਦੇ ਨੂੰ ਆਪਾਂ ਨੂੰ। ਜਿਵੇਂ ਕਿ ਸਤਾਰਾਂ ਅਠਾਰਾਂ ਸਾਲ ਤੱਕ ਦੇ ਜਿਹੜੇ ਬੱਚੇ ਹੁੰਦੇ, ਸਟੂਡੈਂਟ ਜਿਹੜੇ ਨੌਵੀਂ ਦਸਵੀਂ ਦੇ ਵਿੱਚ ਪੜ੍ਹਦੇ ਆ, ਉਹਨਾਂ ਲਈ ਚਲਾਉਣੀ ਬਹੁਤ ਸੌਖੀ ਹੈ, ਕਿਉਂਕਿ ਸੌ ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਇਹ ਸੌ ਕਿਲੋਮੀਟਰ ਤੱਕ ਚੱਲਦੀ ਆ। ਲਗਭਗ ਛੇ ਤੋਂ ਸੱਤ ਘੰਟਿਆਂ ਦੇ ਵਿੱਚ ਇਹ ਫੁੱਲ ਚਾਰਜ ਹੋ ਜਾਂਦੀ ਆ। ਉਸ ਤੋਂ ਬਾਅਦ ਆਪਾਂ ਨੂੰ ਸੌ ਕਿਲੋਮੀਟਰ ਤੱਕ, ਜਿਵੇਂ ਕਿ ਲੋਕਲ ਸਿਟੀ ਦੇ ਵਿੱਚ ਇੱਕ ਦਿਨ ਚਾਰਜ ਕਰਨ ਤੇ ਜੇ ਆਪਣੀ ਵੀਹ ਕਿਲੋਮੀਟਰ ਡੇਲੀ ਜੀਪ ਚੱਲਦੀ ਆ, ਤਾਂ ਪੰਜ ਦਿਨ ਆਪਾਂ ਨੂੰ ਚਾਰਜ ਕਰਨ ਦੀ ਕੋਈ ਜ਼ਰੂਰਤ ਨਹੀਂ, ਤੇ ਜੇ ਚਾਰਜ ਕਰਨੀ ਵੀ ਹੈ ਤਾਂ ਕੀ ਪੰਜ ਕੁ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦੀ ਆ। ਆਹ ਆਪਾਂ ਤਾਂ ਸੀਟ ਦੇਖ ਸਕਦੇ ਆ, ਜਿਵੇਂ ਕਿ ਨਾਰਮਲ ਕਾਰਾਂ ਦੇ, ਵੱਡੀਆਂ ਕਾਰਾਂ ਦੇ ਸੀਟਾਂ ਬਿਲਕੁਲ ਸੇਮ ਸੀਟਾਂ ਬੜੀ ਹੀ ਕੰਫਰਟੇਬਲ ਆ ਜਾਂਦੀਆਂ। ਐਡਜਸਟੇਬਲ ਆ, ਤੁਸੀਂ ਇਹਨੂੰ ਅੱਗੇ ਪਿੱਛੇ ਕਰ ਸਕਦੇ ਹੋ ਐਂਡ ਇਹ ਚੀਜ਼ ਨੂੰ ਵੀ ਆਪਾਂ ਅੱਗੇ ਪਿੱਛੇ ਕਰ ਸਕਦੇ ਹਾਂ। ਫਾਈਵ ਸੀਟਰ ਪ੍ਰੋਪਰ ਗੱਡੀ ਕਹਿ ਸਕਦੇ ਆ, ਟੂ ਪਰਸਨ ਅਡਲਟ ਐਂਡ ਮਗਰ ਆਪਣੇ ਜਿਵੇਂ ਬੱਚੇ ਟਿਊਸ਼ਨ ਤੇ ਛੱਡਣੇ ਆ ਤਾਂ ਆਰਾਮ ਨਾਲ ਤਿੰਨ ਬੱਚੇ ਇਹਦੇ ਵਿੱਚ ਬੈਠ ਸਕਦੇ ਆ, ਇੱਕ ਬੱਚਾ ਅੱਗੇ ਬੈਠ ਸਕਦਾ ਗਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਤੇ ਮਗਰਲੀਆਂ ਸੀਟਾਂ ਗਾ, ਜਿਵੇਂ ਕਿ ਅੱਜ ਕੱਲ੍ਹ ਥਾਰ ਚੱਲਦੀ ਆ, ਉਹ ਟੂ ਟੂ ਵਿੰਡੋ ਆਂਦੀ ਆ, ਪਰ ਇਹ ਥ੍ਰੀ ਵਿੰਡੋ ਗੱਡੀ ਆ ਗਈ। ਇਹਦੇ ਵਿੱਚ ਕੀ ਆ, ਆਪਾਂ ਨੂੰ ਪਿੱਛੇ ਬੈਠਣ ਲਈ ਆ ਸੀਟ ਫੋਲਡ ਕਰਨ ਦੀ ਜ਼ਰੂਰਤ ਨਹੀਂ। ਇਹਦੀ ਆਹੀ ਆਪਣੀ ਜਿਹੜੀ ਟਾਕੀ ਵਿੰਡੋ ਆ, ਇਹਨੂੰ ਆਪਾਂ ਬੜੀ ਈਜੀ ਤਰੀਕੇ ਨਾਲ ਇਹਨੂੰ ਆਪਾਂ ਖੋਲ ਸਕਦੇ ਆ। ਇਹ ਦੇਖੋ, ਉਸ ਤੋਂ ਬਾਅਦ ਬੈਠਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਊਗੀ ਤੁਹਾਨੂੰ, ਲੈਗ ਰੂਮ, ਹੈਡ ਰੂਮ ਵਗੈਰਾ ਵਧੀਆ ਮਿਲੂਗਾ। ਤੇ ਆਜੋ ਆਪਾਂ ਇਸ ਤੋਂ ਬਾਅਦ ਜੇ ਆਪਾਂ ਬੈਕ ਸਾਈਡ ਦੀ ਗੱਲ ਕਰੀਏ ਤਾਂ ਬੈਕ ਸਾਈਡ ਤੇ ਇਹਦੇ ਵਿੱਚ ਆਪਾਂ ਨੂੰ ਜਿਵੇਂ ਕਿ ਟੇਲ ਲੈਂਪ, ਇੰਡੀਕੇਟਰ ਆ ਜਾਂਦੇ ਆ, ਸਪੇਅਰ ਵੀਲ। ਬਾਈਆਂ ਨੇ ਇਹ ਨਹੀਂ ਮਤਲਬ ਕਿ ਕੰਜੂਸੀ ਨਹੀਂ ਕੀਤੀ ਕਿ ਚਾਰ ਹੀ ਟਾਇਰ ਦਿੱਤੇ ਆ, ਨਾਲ ਸਪੇਅਰ ਵੀਲ ਵੀ ਐਕਸਟਰਾ ਦਿੱਤਾਗਾ। ਇਹ ਨਾਲ ਕੀ ਹੈ, ਗੱਡੀ ਇੱਕ ਤਾਂ ਦੇਖਣ 'ਚ ਮਗਰੋਂ ਸੋਹਣੀ ਆ, ਸੇਫ ਵੀ ਕਹਿ ਸਕਦੇ ਆ। ਕਈ ਵਾਰੀ ਕੋਈ ਮਗਰ ਕੋਈ ਵੱਜਦੀ ਵੀ ਆ ਤੇ ਟਾਇਰ ਜਿਹੜਾ ਕਾਫੀ ਹੈਵੀ ਆ ਜਾਂਦਾਗਾ। ਸੇਫਟੀ ਦਾ ਵੀ ਪੂਰਾ ਧਿਆਨ ਦਿੱਤਾ ਤੇ ਉਸ ਤੋਂ ਬਾਅਦ ਆਪਾਂ ਨੂੰ ਕੰਫਰਟੇਬਲ ਵੀ ਹੈ। ਬਾਈ ਚਾਂਸ ਜੇ ਟਾਇਰ ਪੈਂਚਰ ਵੀ ਹੁੰਦਾ ਤਾਂ ਆਪਾਂ ਇਹ ਟਾਇਰ ਚੇਂਜ ਕਰ ਸਕਦੇ ਆ। ਤੇ ਉਸ ਤੋਂ ਬਾਅਦ ਤੁਸੀਂ ਇਹ ਜੀਪ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਨੂੰ ਨਾਲ ਨਾਲ ਐਕਸੈਸਰੀ ਆ ਜਾਂਦੀ ਆ। ਇਹਦੇ ਵਿੱਚ ਕੀ ਹੈ, ਜਿਵੇਂ ਕਿ ਆਰਮੀ ਟਾਈਪ ਆਪਾਂ ਨੂੰ, ਜਿਵੇਂ ਕਿ ਇਹਦੇ ਵਿੱਚ ਦਸ ਲੀਟਰ ਦਾ ਤੁਸੀਂ ਫਿਊਲ ਟੈਂਕ, ਜਿਵੇਂ ਕਿ ਆਮ ਵੱਡੀਆਂ ਜੀਪਾਂ ਦੇ ਹੁੰਦੇ, ਇਹਦੀ ਜ਼ਰੂਰਤ ਨਹੀਂ। ਲੁੱਕ ਨੂੰ ਐਨਹਾਂਸ ਕਰ ਲਈਏ ਜਿਹੜਾ ਕਿ ਟੈਂਕ ਆ ਜਿਹੜਾ ਇਹਨਾਂ ਨੇ ਬਾਈਆਂ ਨੇ ਫਿੱਟ ਕੀਤਾ ਗਾ। ਉਸ ਤੋਂ ਬਾਅਦ ਸਾਈਡ ਜਿਹੜੇ ਇੰਡੀਕੇਟਰ ਆ ਉਹ ਵੀ ਨਾਰਮਲ ਆ ਜਾਂਦੇ ਆ। ਉਸ ਤੋਂ ਬਾਅਦ ਇਹਨਾਂ ਨੇ ਬਾਈਆਂ ਨੇ ਦੇਖੋ ਲੁੱਕ ਨੂੰ ਐਨਹਾਂਸ ਕਰ ਲਈ, ਜਿਵੇਂ ਕਿ ਆਰਮੀ ਟਾਈਮ ਦੇ ਵਿੱਚ ਫੋਨ ਹੁੰਦਾਗਾ, ਉਸ ਤਰ੍ਹਾਂ ਇਹ ਫੋਨ ਵੀ ਹੈ। ਇਹਦਾ ਵੈਸੇ ਵਰਤੋਂ ਵਿੱਚ ਨਹੀਂ ਹੈ, ਇਕੱਲਾ ਸੋਹਣੀ ਲੱਗਣ ਵਾਸਤੇ ਜਿਹੜਾ ਫੋਨ ਬਾਈਆਂ ਨੇ ਇੱਧਰ ਫਿੱਟ ਕੀਤਾਗਾ।
ਸਾਈਡ ਤੇ ਦੇਖੋ ਆਪਣੀ ਵੁਡਨ ਦੀ ਫਿਨਿਸ਼ਿੰਗ ਆ ਜਾਂਦੀ ਆ। ਟਾਇਰ ਇਹਦੇ ਵਿੱਚ ਜਿਵੇਂ ਕਿ ਉਹਦੇ ਵਿੱਚ ਬੁਲਟ ਮੋਟਰਸਾਈਕਲ ਵਾਲੇ ਆਂਦੇ, ਇਹਦੇ ਵਿੱਚ ਕਾਰ ਦੇ ਟਾਇਰ ਆ ਜਾਂਦੇ। ਚੌਦਾਂ ਇੰਚੀ ਰਿਮ ਸਾਈਜ਼ ਆ ਜਾਂਦਾ, ਇੱਕ ਸੌ ਪੈਂਹਠ ਅੱਸੀ ਆਰ ਚੌਦਾਂ ਜਿਹੜੇ ਇਹਦੇ ਵਿੱਚ ਟਾਇਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬੋਟਲ ਆ ਜੂਗੀ, ਵਾਟਰ ਬੋਟਲ ਜਿਹੜੀ ਕਿ ਬਾਈਆਂ ਨੇ ਫਿੱਟ ਕੀਤੀ ਹੋਈ ਆ। ਸਾਈਡ ਮਿਰਰ ਬੜੇ ਹੀ ਸੋਹਣੇ ਆ, O R V M ਜਿਹੜੇ ਆਊਟਸਾਈਡ ਰੀਅਰ ਵਿਊ ਮਿਰਰ ਆ। ਇਹਦਾ ਕੀ ਆ, ਆਪਾਂ ਨੂੰ ਦੇਖਣ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀਗੀ। ਉਸ ਤੋਂ ਬਾਅਦ ਦੇਖੋ ਆਪਾਂ ਜੇ ਤੁਹਾਨੂੰ ਦੋਸਤੋ ਚਲਾ ਕੇ ਵੀ ਗੱਡੀ ਦਿਖਾਵਾਂਗੇ, ਇਹਦਾ ਜੇ ਆਪਾਂ ਵਰਕ ਕਰਨ ਦਾ ਤਰੀਕਾ ਕੀ ਹੈ। ਵਰਕ ਕਰਨ ਲਈ ਆਪਾਂ ਫਸਟ ਆਫ ਜਿਹੜੀ ਇਹਦੀ ਆਪਣੀ ਚਾਬੀ ਆ, ਇਹਨੂੰ ਆਪਾਂ ਔਨ ਐਂਡ ਆਫ the button ਆ, ਇਹਨੂੰ ਜਦੋਂ ਆਪਾਂ ਔਨ ਕਰਦੇ ਆ ਤਾਂ ਇਹ ਜਿਹੜੀ ਗੱਡੀ ਦਾ ਇਗਨੀਸ਼ਨ ਆਪਾਂ ਕਹਿ ਸਕਦੇ ਹਾਂ ਕਿ ਔਨ ਹੋ ਗਿਆ। ਉਸ ਤੋਂ ਬਾਅਦ ਇਹਦੇ ਗੇਅਰ ਆ ਗਏ, ਅੱਗੇ ਨੂੰ ਕਰਾਂਗੇ ਤਾਂ ਫਾਰਵਰਡ ਦੇ ਵਿੱਚ ਆ ਜਾਂਦੀ ਆ। ਇਹ ਸਟਾਪ ਆ ਗਿਆ, ਇੱਥੇ ਬੈਕ ਆ ਜੂ। ਬੈਕ ਗੇਅਰ ਤੇ ਜਿੱਦਾਂ ਹੀ ਆਪਾਂ ਐਕਸੀਲੇਟਰ ਪ੍ਰੈਸ ਕਰਾਂਗੇ ਤਾਂ ਗੱਡੀ ਜਿਹੜੀ ਕਿ ਮੂਵੇਬਲ ਪੋਜੀਸ਼ਨ ਦੇ ਵਿੱਚ ਹੋ ਜੂਗੀ। ਇੱਥੇ ਸਟਾਪ, ਇੱਥੇ ਆ ਜੂਗੀ, ਫਾਰਵਰਡ ਆ ਜੂਗੀ। ਹਾਂਜੀ, ਹੁਣ ਆਪਾਂ ਤੁਹਾਨੂੰ ਜਿਵੇਂ ਕਿ ਗੱਡੀ ਦੀ ਓਵਰਆਲ ਆਪਾਂ ਜਾਣਕਾਰੀ ਦੇਤੀ, ਆਪਾਂ ਹੁਣ ਇਹਦਾ ਸਸਪੈਂਸ਼ਨ ਤੇ ਗੱਡੀ ਦੀ ਆਪਾਂ ਜਿਹੜੀ ਪਿਕਅਪ ਚੈੱਕ ਕਰਾਂਗੇ, ਕਿੰਨੇ ਸੈਕਿੰਡ ਦੇ ਵਿੱਚ ਇਹ ਗੱਡੀ ਕਿੰਨੇ ਦੀ ਸਪੀਡ ਤੇ ਇਹ ਗੱਡੀ ਸਪੀਡ ਫੜਦੀ ਆ। ਫਸਟ ਆਫ ਇਹ ਹੈ ਕਿ ਜਿਹੜੀ ਇਹਦੀ ਮੈਕਸਿਮਮ ਸਪੀਡ ਚਾਲੀ ਕਿਲੋਮੀਟਰ ਪਰ ਆਰ ਦੀ ਆ, ਕਿਉਂਕਿ ਚਾਲੀ ਤੋਂ ਉੱਪਰ ਜਿੱਦਾਂ ਹੀ ਸਪੀਡ ਜਾਊਗੀ ਤਾਂ ਇਹਦੇ ਵਿੱਚ ਕੀ ਹੈ ਕਿ ਫਾਰਮੈਲਿਟੀਜ਼ ਹੋ ਜਾਂਦੀਆਂ ਕਿ ਆਰ ਸੀ ਬਣਾਉਣੀ ਜ਼ਰੂਰੀ ਹੋ ਜਾਂਦੀ ਆ। ਪਰ ਇਹ ਵਿਦਆਊਟ ਆਰ ਸੀ, ਵਿਦਆਊਟ ਇਹਦਾ ਪੋਲੂਸ਼ਨ, ਕੋਈ ਵੀ ਆਪਾਂ ਨੂੰ ਐਕਸਟਰਾ ਖਰਚੇ ਨਹੀਂ ਹੈ। ਇੱਕ ਵਾਰੀ ਪੈਸਾ ਲਾਉਣ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਕੀ ਆ ਕਿ ਤੁਹਾਨੂੰ ਨਾ ਤਾਂ ਪੋਲਿਊਸ਼ਨ ਕਰਾਉਣਾ ਪਵੇ, ਨਾ ਇਹਦਾ ਇੰਸ਼ੋਰੈਂਸ ਕਰਾਉਣ ਦੀ ਜ਼ਰੂਰਤ ਹੈ। ਇਹ ਆਪਾਂ ਦੇਖਦੇ ਹਾਂ ਹੁਣ ਕਿੰਨੀ ਦੀ ਸਪੀਡ ਤੇ ਟੋਟਲ ਇਹ ਭੱਜਦੀ ਆ। ਇਹ ਦੇਖ ਸਕਦੇ ਲਗਭਗ ਸੌ ਮੀਟਰ ਦੇ ਘੇਰੇ ਦੇ ਵਿੱਚ ਹੀ ਇਹ ਤੀਹ ਦੀ ਸਪੀਡ ਕ੍ਰਾਸ ਕਰ ਗਈ ਆਪਣੀ ਜੀਪ ਜਿਹੜੀ। ਉਸ ਤੋਂ ਬਾਅਦ ਬ੍ਰੇਕ ਤੁਸੀਂ ਚੈੱਕ ਕਰ ਸਕਦੇ ਹੋ, ਬ੍ਰੇਕ ਵੀ ਕਾਫੀ ਜਾਨਦਾਰ ਐਂਡ ਸ਼ਾਨਦਾਰ ਆ। ਕਿ ਇਹ ਨਹੀਂ ਗਾ ਕਿ ਇਕੱਲੀ ਪਿਕਅਪ ਹੀ ਆ, ਗੱਡੀ ਦੇ ਰੋਕਣ ਦੇ ਵਿੱਚ ਵੀ ਬਹੁਤ ਹੀ ਵਧੀਆ ਕੁਆਲਿਟੀ ਕਹਿ ਸਕਦਾ ਬਾਈਆਂ ਨੇ ਦਿੱਤੀ ਹੋਈ ਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਸਪੀਡ ਹੈ ਇਹਦੀ ਅਠਾਈ ਉਨੱਤੀ, ਡਿਜੀਟਲ ਮੀਟਰ ਆ ਜਾਂਦਾ, ਕਾਫੀ ਸੋਹਣਾ ਆ ਜਾਂਦਾ। ਚਾਲੀ ਇਕਿਆਲੀ ਦੀ ਸਪੀਡ ਤੇ ਆਪਣੀ ਜਿਹੜੀ ਜੀਪ ਹੈ ਇਹ ਬਹੁਤ ਹੀ ਕੁਝ ਸੈਕਿੰਡ ਦੇ ਵਿੱਚ, ਵਿਦਨ ਪੰਜ ਟੂ ਸੱਤ ਸੈਕਿੰਡ ਦੇ ਵਿੱਚ ਜਿਹੜੀ ਇਹ ਚਾਲੀ ਦੀ ਸਪੀਡ ਆਪਦੀ ਪੂਰੀ ਸਪੀਡ ਤੇ ਗੱਡੀ ਚੱਲਣ ਲੱਗ ਪੈਂਦੀ ਹੈ। ਮੋੜਨ ਦੇ ਵਿੱਚ ਵੀ ਕੋਈ ਵੀ ਪਰੇਸ਼ਾਨੀ ਨਹੀਂ, ਬੜਾ ਹੀ ਸੋਹਣਾ ਤੇ ਈਜ਼ੀਲੀ ਤਰੀਕੇ ਨਾਲ ਆਪਾਂ ਇਹਨੂੰ ਟਰਨ ਕਰ ਸਕਦੇ ਹਾਂ ਜੀਪ ਨੂੰ। ਬਾਕੀ ਕੀ ਆ, ਜੇ ਆਪਾਂ ਦੋ ਲੱਖ ਦੀ ਗੱਲ ਕਰੀਏ, ਦੋ ਲੱਖ ਦਾ ਇੱਕ ਬੁਲਟ ਮੋਟਰਸਾਈਕਲ ਦੋ ਲੱਖ ਰੁਪਏ ਦੇ ਵਿੱਚ ਆਉਂਦਾ ਗਾ, ਜਿਹੜਾ ਕਿ ਦੋ ਪਰਸਨ ਹੀ ਆਪਾਂ ਉਹਦੇ ਬੈਠ ਕੇ ਜਾ ਸਕਦੇ ਹਾਂ। ਇਹਦੇ ਵਿੱਚ ਕੀ ਆ, ਫਸਟ ਆਫ ਕੀ ਆ, ਸੇਫਟੀ, ਮੋਟਰਸਾਈਕਲ ਨਾਲੋਂ ਸੇਫਟੀ ਜ਼ਿਆਦਾ ਆ। ਦੂਸਰੀ ਗੱਲ ਕੀ, ਆਪਾਂ ਠੰਡ ਤੋਂ ਬਚਣ ਲਈ ਠੰਡ ਤੋਂ ਬਚ ਸਕਦੇ ਹਾਂ, ਜਿਵੇਂ ਕਿ ਲੋਕਲ ਆਪਾਂ ਸਿਟੀ ਦੇ ਵਿੱਚ ਡਰਾਈਵ ਕਰਨੀ ਹੈ ਤਾਂ ਬੜੀ ਭੀੜੀਆਂ ਗਲੀਆਂ ਦੇ ਵਿੱਚ ਵੀ, ਕਿਉਂਕਿ ਇਹਦੀ ਵਿਡਥ ਘੱਟ ਹੋਣ ਕਰਕੇ ਭੀੜੀਆਂ ਗਲੀਆਂ 'ਚ ਤੁਸੀਂ ਆਰਾਮ ਨਾਲ ਇਹਨੂੰ ਚਲਾ ਸਕਦੇ ਹੋ ਤੇ ਠੰਡ ਦੇ ਚਾਂਸਸ ਬਹੁਤ ਘੱਟ ਆ ਲੱਗਣ ਦੇ। ਮੋਟਰਸਾਈਕਲ ਤੇ ਆਪਾਂ ਚਲਾਵਾਂਗੇ ਤਾਂ ਠੰਡ ਵੀ ਲੱਗੂਗੀ।
ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਹੁਣ ਮੇਨ ਪੁਆਇੰਟ ਇਹ ਹੈ ਕਿ ਜਿਹੜੀ ਇਹਦੀ ਕੀਮਤ ਆ ਦੋ ਲੱਖ ਰੁਪਏ ਤੋਂ ਇਹ ਸਟਾਰਟ ਹੋ ਜਾਂਦੀ ਆ। ਤਿੰਨ ਸਾਲ ਦੀ ਇਹਦੀ ਵਾਰੰਟੀ, ਲੀਥੀਅਮ ਜਿਹੜੀ ਬੈਟਰੀ ਆ ਜਾਂਦੀ ਤਿੰਨ ਸਾਲ ਦੀ, ਉਹ ਜੀਪ ਦੀ ਵਾਰੰਟੀ ਆ ਜਾਂਦੀ ਆ। ਇੱਕ ਸਾਲ ਦੀ ਨਾਰਮਲ ਬੈਟਰੀ ਵਾਲੀ ਦੀ ਜਿਹੜੀ ਵਾਰੰਟੀ ਆ ਜਾਂਦੀ। ਇਸ ਜੀਪ ਦੇ ਵਿੱਚ ਨਾਰਮਲ ਬੈਟਰੀਆਂ ਆ ਜਾਂਦੀਆਂ, ਆਪਾਂ ਤੁਹਾਨੂੰ ਬੈਟਰੀਆਂ ਵੀ ਦਿਖਾਉਂਦੇ ਆ। ਇਹ ਬੋਨਟ ਆ ਜਾਂਦਾ ਹੈਗਾ, ਬੜਾ ਹੀ ਈਜ਼ੀਲੀ ਤਰੀਕੇ ਨਾਲ ਆਪਾਂ ਇਹ ਬੋਨਟ ਨੂੰ ਜਿਹੜਾ ਚੱਕ ਸਕਦੇ ਆ। ਇਹ ਦੇਖੋ, ਇਹਦੇ ਵਿੱਚ ਟੋਟਲ ਚਾਰ ਬੈਟਰੀਆਂ ਆ ਜਾਂਦੀਆਂ, ਇਹ ਨਾਰਮਲ ਬੈਟਰੀਆਂ ਆ ਗਈਆਂ। ਤੇ ਜਿਨ੍ਹਾਂ ਦੀ ਜੋ ਵਾਰੰਟੀ ਹੈ, ਇਹਨਾਂ ਦੀ ਇੱਕ ਸਾਲ ਦੀ ਵਾਰੰਟੀ ਆ। ਜੇ ਆਪਾਂ ਲੀਥੀਅਮ ਬੈਟਰੀ ਵਾਲੀ ਜੇ ਜੀਪ ਆਪਾਂ ਬਾਏ ਕਰਦੇ ਆ ਤਾਂ ਜੋ ਉਹਦੀ ਜੋ ਵਾਰੰਟੀ ਆ ਤਿੰਨ ਸਾਲ, ਤਿੰਨ ਸਾਲ ਦੀ ਵਾਰੰਟੀ ਆ ਜਾਂਦੀ ਹੈ ਓਵਰਆਲ। ਬਾਕੀ ਬਾਈ ਜਿਹੜੇ ਆਪਣੇ ਪਲੂਟੋ ਮੋਟਰ ਵਾਲੇ ਆ, ਇਹ ਓਵਰਆਲ ਇੰਡੀਆ ਤੇ ਬਾਕੀ ਫੋਰਨ ਦੇ ਵਿੱਚ ਵੀ ਐਕਸਪੋਰਟ ਕਰਦੇ ਆ ਜੀਪਾਂ। ਕਾਫੀ ਆਰਡਰ ਆਏ ਹੋਏ ਆ, ਬਾਈਆਂ ਨੇ ਦੱਸਿਆ ਸੀ ਕਿ ਫੋਰਨ ਦੇ ਵਿੱਚ ਵੀ ਦੋ ਤੋਂ ਤਿੰਨ ਜੀਪਾਂ ਇਸੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਆਉਣ ਵਾਲੇ ਦਸ ਪੰਜ ਦਸ ਦਿਨਾਂ ਦੇ ਵਿੱਚ ਜਾ ਰਹੀਆਂ। ਤੇ ਬਾਕੀ ਇੱਕ ਗੱਲ ਹੋਰ ਆ ਕਿ ਜੋ ਕਲਰ ਆ, ਤੁਸੀਂ ਆਪਣੀ ਡਿਮਾਂਡ ਤੇ ਜੇ ਤੁਹਾਨੂੰ ਐਕਸਟਰਾ ਕਲਰ ਵੀ ਪਸੰਦ ਆ ਤਾਂ ਬਾਈ ਕਹਿੰਦੇ ਅਸੀਂ ਉਹ ਕਲਰ ਵੀ ਕਰ ਦਿੰਦੇ ਆ। ਜੋ ਵੀ ਕਸਟਮਰ ਕਹਿੰਦਾ ਕਿ ਇਹ ਵਾਲਾ ਕਲਰ ਕਰਾਉਣਾ ਗਾ ਕਰਾਉਣਾ ਗਾ ਤਾਂ ਤੁਸੀਂ ਆਪਦੇ ਅਨੁਸਾਰ ਕਲਰ ਜੀਪ ਤੇ ਕਰਵਾ ਸਕਦੇ ਹੋ। ਤੇ ਟੋਟਲ ਪੰਜ ਤਰ੍ਹਾਂ ਦੇ ਮਾਡਲ ਬਾਈ ਜੀ ਤਿਆਰ ਕਰਦੇ ਆ। ਤੇ ਜੋ ਕੀਮਤ ਹੈ ਇਹਦੀ ਦੋ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੀ ਆ। ਬਾਕੀ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਜਿਵੇਂ ਕਿ ਨਾਰਮਲ ਚੱਕੇ ਲੈਣੇ ਆ ਜਾਂ ਅਲੋਏ ਵੀਲ ਲੈਣੇ ਆ, ਤਾਂ ਉਹ ਤੁਸੀਂ ਆਪਦਾ ਜਿਹੜਾ ਹੈਗਾ ਰੇਟ ਆ ਬਾਈਆਂ ਨਾਲ ਉਹ ਫਿਕਸ ਕਰ ਸਕਦੇ ਹੋ। ਆਪਾਂ ਨੰਬਰ ਵਗੈਰਾ ਸਕਰੀਨ ਤੇ ਚਲਾ ਦਾਂਗੇ। ਤੇ ਠੀਕ ਆ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਬਠਿੰਡੇ ਲਈ ਵਾਕਈ ਇਹ ਮਾਣ ਵਾਲੀ ਗੱਲ ਆ ਕਿ ਬਠਿੰਡੇ ਦੇ ਵਿੱਚ ਬਾਈਆਂ ਨੇ ਇਲੈਕਟ੍ਰਿਕ ਜੀਪਾਂ ਜਿਹੜੀਆਂ ਬਣਾ ਕੇ ਓਵਰਆਲ ਇੰਡੀਆ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਐਕਸਪੋਰਟ ਕਰਤੀਆਂ। ਬਠਿੰਡੇ ਦਾ ਕਾਫੀ ਨਾਮ ਬਾਈਆਂ ਨੇ ਇਲੈਕਟ੍ਰਿਕ ਜੀਪਾਂ ਦੇ ਵਿੱਚ ਬਣਾ ਬਣਾਇਆ ਗਾ। ਤੇ ਠੀਕ ਆ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ ਜੀ।